ਪਤੀ ਨੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਕੀਤੀਆਂ ਪਾਰ। ਗਰਭਵਤੀ ਪਤਨੀ ਦੀ ਬੇਰਹਿਮੀ ਨਾਲ ਕੀਤੀ ਕੁੱਟਮਾਰ, ਫਿਰ ਛੱਡ ਆਇਆ ਪੇਕੇ। ਪਤਨੀ ਨੇ ਪਤੀ ਤੇ ਦਹੇਜ ਮੰਗਣ ਦੇ ਲਗਾਏ ਦੋਸ਼।
ਉਹ ਕਹਿੰਦੇ ਜੇ ਨਹੀਂ 50,000 ਰੁਪਇਆ ਦੇ ਸਕਦੇ ਤੇ ਮੇਰੇ ਘਰੋਂ ਨਿਕਲ ਜਾ। ਤੇ ਉਹਨਾਂ ਨੇ ਫਿਰ ਰਾਤ ਨੂੰ ਮੈਨੂੰ ਕੁੱਟਮਾਰ ਕੀਤੀ ਹੈਗੀ ਤੇ ਮੈਨੂੰ ਕੁੱਟ ਕੇ ਇੱਥੋਂ ਮੈਨੂੰ ਘਰੋਂ ਕੱਢਤਾ ਆਪਦੇ।
ਪੀੜਿਤ ਪਰਿਵਾਰ ਨੇ police ਤੋਂ ਇਨਸਾਫ ਦੀ ਕੀਤੀ ਮੰਗ।
ਵੀ ਅਸੀਂ ਆਖਿਆ ਜਿੰਨਾ ਚਿਰ ਸਾਨੂੰ ਇਨਸਾਫ ਮਿਲਦਾ, ਅਸੀਂ ਤਾਂ ਕੁਛ ਨਹੀਂ ਕਰਨਾ, ਓਨਾ ਚਿਰ ਸਾਨੂੰ ਇਨਸਾਫ ਚਾਹੀਦਾ ਬੱਚੀ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ। ਇੱਕ ਪਤੀ ਦੇ ਵੱਲੋਂ ਆਪਣੀ ਗਰਭਵਤੀ ਪਤਨੀ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਕੁੱਟਮਾਰ ਕਰਨ ਤੋਂ ਬਾਅਦ ਉਹ ਆਪਣੀ ਪਤਨੀ ਨੂੰ ਰਾਤ ਨੂੰ ਹੀ ਉਸਦੇ ਪੇਕੇ ਘਰ ਪਿੰਡ ਟਹਿਣਾ ਵਿੱਚ ਛੱਡ ਆਉਂਦਾ ਹੈ, ਜਿਸ ਦੇ ਬਾਅਦ ਲੜਕੀ ਦੇ ਪਰਿਵਾਰ ਦੇ ਵੱਲੋਂ ਉਸ ਨੂੰ ਫਰੀਦਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਉਸ ਦਾ ਕਰੀਬ 15 ਦਿਨ ਇਲਾਜ ਚੱਲਦਾ ਹੈ ਤਾਂ ਜਾ ਕੇ ਉਸ ਦੀ ਕਿਤੇ ਜਾਨ ਬਚਦੀ ਹੈ, ਕਿਉਂਕਿ ਲੜਕੀ ਦੀ ਜਦੋਂ ਕੁੱਟਮਾਰ ਕੀਤੀ ਗਈ ਸੀ ਤਾਂ ਉਹ 4 ਮਹੀਨੇ ਦੀ ਗਰਭਵਤੀ ਸੀ। ਪੀੜਿਤਾ ਨੇ ਦੱਸਿਆ ਕਿ ਉਸ ਦਾ ਪਤੀ ਉਸ ਤੋਂ ਅਕਸਰ ਹੀ ਦਹੇਜ ਦੀ ਮੰਗ ਕਰਦਾ ਸੀ ਤੇ ਹਾਲ ਵਿੱਚ ਹੀ ਉਸਨੇ ਉਸ ਤੋਂ 50,000 ਤੇ ਇੱਕ ਗੱਡੀ ਦੀ ਮੰਗ ਕੀਤੀ ਸੀ। ਜਦੋਂ ਲੜਕੀ ਦੇ ਪਰਿਵਾਰ ਨੇ ਉਹਨਾਂ ਨੂੰ ਦਹੇਜ ਦੇਣ ਤੋਂ ਮਨਾ ਕਰ ਦਿੱਤਾ ਤਾਂ ਉਸਨੇ ਆਪਣੀ ਪਤਨੀ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਤੇ ਫਿਰ ਉਸ ਨੂੰ ਅੱਧੀ ਰਾਤ ਨੂੰ ਉਸਦੇ ਪੇਕੇ ਘਰ ਦੇ ਬਾਹਰ ਸੁੱਟ ਆਇਆ, ਜਿਸ ਤੋਂ ਬਾਅਦ ਉਸਦੇ ਪਰਿਵਾਰ ਨੇ ਉਸ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਉਸਦੀ ਜਾਨ ਮਸਾਂ ਹੀ ਬਚੀ ਕਿਉਂਕਿ ਉਹ 4 ਮਹੀਨੇ ਦੀ ਗਰਭਵਤੀ ਸੀ। ਇਸ ਦੇ ਨਾਲ ਹੀ ਪੀੜਿਤਾ ਨੇ police ਤੇ ਵੀ ਦੋਸ਼ ਲਗਾਏ ਨੇ। ਉਸਨੇ ਕਿਹਾ ਹੈ ਕਿ police ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ, ਸਗੋਂ police ਵੱਲੋਂ ਉਹਨਾਂ ਤੇ ਰਾਜ਼ੀਨਾਮਾ ਕਰਨ ਦਾ ਦਬਾਅ ਪਾਇਆ ਜਾ ਰਿਹਾ ਹੈ। ਪੀੜਿਤਾ ਨੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਹੈ ਤੇ ਉਸਨੇ ਕਿਹਾ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਇਸ ਪੂਰੇ ਮਾਮਲੇ ਸੰਬੰਧੀ ਪੀੜਿਤਾ ਦੀ ਮਾਂ ਤੇ ਐਸਐਚਓ ਜਤਿੰਦਰ ਸਿੰਘ ਦਾ ਕੀ ਕਹਿਣਾ, ਆਓ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰੇ ਘਰ ਵਾਲਿਆਂ ਵੀ ਇਹਨੂੰ ਕੁੱਟਿਆ, ਕੁੱਟਮਾਰ ਕੀਤੀ ਹੈਗੀ। ਉਹ ਅਕਸਰ ਪੈਸੇ ਮੰਗਦੇ ਰਹਿੰਦੇ ਸੀਗੇ ਤੇ ਜਦੋਂ ਹੁਣ ਮੈਂ ਪੈਸਿਆਂ ਤੋਂ ਜਵਾਬ ਦੇਣਾ ਸ਼ੁਰੂ ਕਰਤਾ ਤੇ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ।
ਕਿੰਨੇ ਪੈਸੇ ਮੰਗੇ ਸੀ ਉਹਨਾਂ ਨੇ?
ਉਹਨਾਂ ਨੇ 50,000 ਰੁਪਇਆ ਮੰਗਿਆ ਸੀ।
ਕੀ ਕਹਿੰਦੇ ਸੀ?
ਉਹ ਕਹਿੰਦੇ ਜੇ ਨਹੀਂ 50,000 ਰੁਪਇਆ ਦੇ ਸਕਦੇ ਤੇ ਮੇਰੇ ਘਰੋਂ ਨਿਕਲ ਜਾ। ਤੇ ਉਹਨਾਂ ਨੇ ਫਿਰ ਰਾਤ ਨੂੰ ਮੈਨੂੰ ਕੁੱਟਮਾਰ ਕੀਤੀ ਹੈਗੀ ਤੇ ਮੈਨੂੰ ਕੁੱਟ ਕੇ ਇੱਥੋਂ ਮੈਨੂੰ ਘਰੋਂ ਕੱਢਤਾ ਆਪਦੇ।
ਤੇ ਫਿਰ ਪਿੰਡ ਚ ਇੱਥੇ ਛੱਡ ਕੇ ਗਏ ਸੱਟ ਕੇ ਕਿਵੇਂ ਗਏ?
ਹਾਂਜੀ, ਉਹ ਮੈਨੂੰ ਇੱਥੇ ਛੱਡ ਕੇ ਗਏ ਆ ਗੱਡੀ ਤੇ ਲਿਆ ਕੇ। ਚੰਗੀ ਤਰ੍ਹਾਂ ਪਹਿਲਾਂ ਕੁੱਟਮਾਰ ਕੀਤੀ, ਫਿਰ ਮੈਨੂੰ ਇੱਥੇ ਗੱਡੀ ਤੇ ਮੇਰੇ ਪੇਕਿਆਂ ਦੇ ਘਰੇ ਸੁੱਟ ਕੇ ਚਲੇ ਗਏ ਉਹ।
ਫਿਰ ਹੁਣ ਤੱਕ ਕੋਈ ਕਾਰਵਾਈ ਕੀ ਹੋਈ ਹੈ?
police ਪਰਚਾ ਪਾਇਆ ਸੀ, ਪਰ ਉਹਨਾਂ ਨੇ ਕਿਹਾ ਵੀ ਜ਼ਮਾਨਤਾਂ ਹੀ ਹੋਣਗੀਆਂ ਬਸ, ਜਾਂ ਫਿਰ ਤੁਸੀਂ ਉਹ ਕਰ ਲਓ ਵੀ ਸਮਝੌਤਾ ਕਰ ਲਓ।
ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ?
ਨਹੀਂ ਜੀ, ਉਹ ਤਾਂ ਆਪਦੇ ਘਰੇ ਫਿਰਦੇ ਆਰਾਮ ਨਾਲ।
ਕੋਈ FIR ਦਰਜ ਤਾਂ ਨਹੀਂ ਹੋਈ ਹਾਲੇ ਤੱਕ?
ਉਹ ਤਾਂ ਸਾਨੂੰ ਪਤਾ ਨਹੀਂ ਜੀ ਵੀ ਕੀਤੀ ਕਿ ਨਹੀਂ ਕੀਤੀ ਉਹਨਾਂ ਨੇ।
ਠੀਕ ਹੈ, ਕੀ ਮੰਗ ਕਰਦੇ ਹੋ ਤੁਸੀਂ?
ਬਸ ਮੈਨੂੰ ਤੇ ਮੇਰੀ ਕੁੜੀ ਨੂੰ, ਸਾਨੂੰ ਦੋਨਾਂ ਨੂੰ ਉਹ ਤੋਂ ਛੁਟਕਾਰਾ ਚਾਹੀਦਾ ਵਾ ਤੇ ਸਾਨੂੰ ਬਸ ਇਨਸਾਫ ਮਿਲਣਾ ਚਾਹੀਦਾ ਵਾ।
ਤੇ ਉਹਨੂੰ ਉਹਦੇ ਕੀਤੇ ਦੀ ਸਜ਼ਾ ਮਿਲਣੀ ਚਾਹੀਦੀ ਹੈ ਬਸ।
ਕੁਲਵਿੰਦਰ ਕੌਰ।
ਕੀ ਗੱਲ ਹੋਈ ਹੈ ਤੁਹਾਡੇ ਬੱਚੇ ਨਾਲ?
ਜੀ ਮੈਨੂੰ ਤਾਂ ਪਤਾ ਨਹੀਂ ਸੀ, ਰਾਤ ਨੂੰ ਇਹਨੇ ਕੁੱਟਮਾਰ ਕੀਤੀ। ਪਹਿਲਾਂ ਕੁੜੀ ਨੂੰ ਕਹਿੰਦਾ ਮੈਨੂੰ 50,000 ਰੁਪਈਆ ਲਿਆ ਕੇ ਦੇ, ਮੈਂ ਗੱਡੀ ਲੈਣੀ ਆ। ਤੇ ਕੁੜੀ ਨੇ ਸਾਡੇ ਤੋਂ ਪੈਸੇ ਮੰਗੇ ਵੀ ਮੰਮੀ ਪੈਸੇ ਡੈਡੀ ਮੰਗਦਾ ਸਾਡੇ ਤੋਂ 50,000 ਰੁਪਈਆ। ਇਹਦੇ ਡੈਡੀ ਨੇ ਜਵਾਬ ਦੇਤਾ। ਕੁੜੀ ਨੇ ਮੈਨੂੰ ਫੋਨ ਲਾਇਆ, ਮੈਂ ਵੀ ਜਵਾਬ ਦੇ ਦਿੱਤਾ ਵੀ ਪੁੱਤ ਨਹੀਂ ਦੇ ਸਕਦੇ ਸੀ, ਵੀ ਸਾਡਾ ਤਾਂ ਘਰ ਬਾਰ ਵੀ ਚੱਜ ਦਾ ਹੈ ਨਹੀਂ ਤੇ ਅਸੀਂ ਕਿੱਥੋਂ ਦੇ ਦਈਏ ਪੈਸੇ। ਤੇ ਜਵਾਬ ਦੇ ਦਿੱਤਾ। ਰਾਤ ਨੂੰ ਚੰਗੇ ਭਲੇ ਪਏ ਬੈੱਡ ਤੇ, ਤੇ ਰਾਤ ਨੂੰ ਕੁੜੀ ਦੀ ਕੁੱਟਮਾਰ ਕਰਕੇ ਤੇ ਮੇਰੇ ਕੋਲੇ ਸੁੱਟ ਗਿਆ ਰਾਤ ਦੇ 3 ਵਜੇ ਗੱਡੀ ਤੇ ਲਿਆ ਕੇ। ਦੋਹਤੀ ਵੀ ਮੇਰੀ ਨਾਲ ਭੋਰਾ ਜਿੰਨੀ, ਉਹਨੂੰ ਵੀ ਨਾਲ ਸੁੱਟ ਗਿਆ ਤੇ ਮੇਰੀ ਕੁੜੀ ਨੂੰ ਵੀ ਸੁੱਟ ਗਿਆ। ਕਹਿੰਦਾ ਲੈ ਮਾਤਾ ਜੇ 50,000 ਰੁਪਈਆ ਹੋਊਗਾ ਗੱਡੀ ਨੂੰ ਤੇ ਛੱਡ ਆਈ ਉੱਥੇ, ਤੇ ਨਹੀਂ ਇਹਨੂੰ ਘਰੇ ਰੱਖ ਲਾ। ਕੁੱਟ ਮਾਰ ਕੇ ਏਡੇ ਏਡੇ ਨੀਲ ਪਾ ਕੇ ਸਾਡੇ ਕੋਲੇ ਸੁੱਟ ਗਿਆ। 15 ਦਿਨ ਅਸੀਂ ਹਸਪਤਾਲ 'ਚ ਰੁਲਦੇ ਰਹੇ ਜਵਾਕੜੀ ਨੂੰ ਲੈ ਕੇ, ਸਾਡਾ ਤਾਂ ਵੀ ਕੁਛ ਨਹੀਂ ਬਣਿਆਗਾ। ਸਾਨੂੰ ਇਨਸਾਫ ਚਾਹੀਦਾ ਇਸ ਗੱਲ ਦਾ।
ਮੋਟਰਸਾਈਕਲ ਵੀ ਮੰਗ ਕੇ ਲਿਆ?
ਹਾਂਜੀ, ਮੋਟਰਸਾਈਕਲ ਇਹਨੇ ਮੰਗ ਕੇ ਲਿਆ। ਅਸੀਂ ਪਹਿਲਾਂ ਸਮਾਨ ਦਿੱਤਾ, ਪਹਿਲਾਂ ਕਹਿੰਦੇ ਗੱਡੀ ਭਰ ਕੇ ਸਮਾਨ ਦੀ ਦੇ ਕੇ ਜਾਓ। ਜਦੋਂ ਕੁੜੀ ਵਿਆਹ ਹੋ ਗਿਆ ਕੁੜੀ ਦਾ, ਤੇ ਅਸੀਂ ਕਿਹਾ ਵੀ ਜਿੰਨੇ ਜੋਗੇ ਹੈਗੇ ਅਸੀਂ ਜ਼ਰੂਰ ਦਿਆਂਗੇ ਸਮਾਨ। ਅਸੀਂ ਸਮਾਨ ਵੀ ਸਾਰਾ ਦੇਤਾ, ਜਿੰਨਾ ਟੋਟਲ ਸੀ, ਗੈਸ ਚੁੱਲ੍ਹਿਆਂ ਤਿੱਕਰ ਸਾਰਾ ਕੁਝ ਅਸੀਂ ਦੇ ਦਿੱਤਾ, ਲਾ ਆਟੇ ਵਾਲੀਆਂ ਡਰੰਮੀਆਂ ਤੱਕ ਵੀ ਦੇਤਾ। ਸੱਸ ਨੇ ਕੁਛ ਨਹੀਂ ਦਿੱਤਾ, ਸਾਰਾ ਕੁਛ ਖੋਹ ਲਿਆ ਸੱਸ ਨੇ ਇਹਦੇ ਕੋਲੋਂ, ਸਾਰਾ ਕੁਛ ਮੈਂ ਦੇ ਦਿੱਤਾ। ਉਦੋਂ ਮਗਰੋਂ ਮਹੀਨਾ ਡੇਢ ਮਹੀਨਾ ਪਿਆ, ਕਹਿੰਦਾ ਮੈਂ ਕੰਮ ਤੇ ਔਖਾ ਹੁੰਨਾ ਜਾਣ ਵੱਲੋਂ, ਮੋਟਰਸਾਈਕਲ ਲੈ ਉਹਨਾਂ ਤੋਂ। ਕੁੜੀ ਆਂਦੀ ਵੀ ਚੱਲ ਡੈਡੀ ਕੋਈ ਨਹੀਂ ਤੁਸੀਂ ਮੋਟਰਸਾਈਕਲ ਦੇ ਦਿਓ। ਮੇਰੇ ਘਰ ਵਾਲੇ ਨੇ ਸੀਰੀ ਲੱਗ ਕੇ ਮੋਟਰਸਾਈਕਲ ਖੜੇ ਪੈਰ ਦਿੱਤਾ। ਮੋਟਰਸਾਈਕਲ ਵੀ ਅਸੀਂ ਦੇ ਦਿੱਤਾ ਵੀ ਚੱਲ ਕੋਈ ਨਹੀਂ ਕੰਮ ਤੇ ਲੱਗਾ ਉਹ, ਚੱਲ ਕੋਈ ਗੱਲ ਨਹੀਂ, ਤੇ ਮੋਟਰਸਾਈਕਲ ਵੀ ਦੇਤਾ। ਤੇ ਇਹਨੂੰ ਤਾਂ ਪੈ ਗਿਆ ਮੂੰਹ। ਹੁਣ ਗੱਡੀ ਨੂੰ ਪੈਸੇ ਮੰਗਦਾ ਸੀ ਵੀ ਅਸੀਂ ਜਵਾਬ ਦੇਤਾ, ਅਸੀਂ ਨਹੀਂ ਦੇ ਸਕਦੇ ਗੇ ਗੱਡੀ ਨੂੰ ਪੈਸੇ।
ਕੰਮ ਕੀ ਕਰਦਾ?
ਕੰਮ ਕਰਦਾ FCI ਚ ਲੱਗਾ ਸੀਗਾ ਪਿਓ ਦੇ ਥਾਂ ਤੇ।
ਅੱਛਾ।
ਹਾਂਜੀ, ਤੇ ਉਹਦੇ ਕਰਕੇ ਅਸੀਂ ਮੋਟਰਸਾਈਕਲ ਸਾਨੂੰ ਦੇਣਾ ਪਿਆ ਵੀ ਚੱਲ ਕੋਈ ਨਹੀਂ ਕਰ ਦਿੰਨੇ ਅਸੀਂ।
ਤੇ ਹੁਣ ਕਿੰਨੇ ਕੁ ਵਾਰੀ ਪਹਿਲਾਂ ਵੀ ਕੁੱਟਮਾਰ ਕੀਤੀ ਕਦੇ?
ਹਾਂਜੀ, ਪਹਿਲਾਂ ਵੀ ਕੀਤੀ, ਪੰਚਾਇਤਾਂ ਵੀ ਅਸੀਂ ਲਿਜਾਂਦੇ ਰਹੇ। ਪੰਚਾਇਤ ਇਹੀ ਕਹਿੰਦੀ ਰਹੀ ਵੀ ਚੱਲ ਕੋਈ ਗੱਲ ਨਹੀਂ ਸੁਧਰ ਜਾਣਗੇ, ਵੀ ਕੋਈ ਗੱਲ ਨਹੀਂ। ਫਿਰ ਵੀ ਅਸੀਂ ਕੁੜੀ ਨੂੰ ਛੱਡ ਆਉਂਦੇ ਸੀ ਉੱਥੇ, ਕੁੱਟਮਾਰ ਕਰਦਾ ਸੀ ਜਦੋਂ।
police ਨੇ ਕੋਈ ਕਾਰਵਾਈ ਕੀਤੀ ਜਦੋਂ ਕੁੜੀ ਨਾਲ?
ਨਾ ਜੀ, ਕੋਈ ਨਹੀਂ ਕੀਤੀ। ਉਦੋਂ ਪਹਿਲਾਂ ਵੀ ਅਸੀਂ ਦਰਖਾਸਤਾਂ ਦਿੰਦੇ ਰਹੇ, ਸਾਡੀ ਕੋਈ ਨਹੀਂ police ਨੇ ਸੁਣੀ ਗੀ। ਤੇ ਜੇ ਹੁਣ ਅਸੀਂ 15 ਦਿਨ ਹਸਪਤਾਲ 'ਚ ਰੁਲ ਕੇ ਥਾਣੇਦਾਰ ਨੂੰ ਵਿਖਾ ਕੇ ਅਸੀਂ ਨੀਲ ਪਏ ਵੀ ਕੁੜੀ ਦੇ ਏਡੇ ਏਡੇ, ਤੇ ਦਰਖਾਸਤ ਲਿਖਾਈ, ਸਾਡਾ ਉਹਨਾਂ ਨੇ ਵੀ ਕੁਛ ਨਹੀਂ ਬਣਾਇਆ। ਉਹਨਾਂ ਨੇ ਵੀ ਇਹੀ ਆਖਿਆ ਵੀ ਦੂਜਾ ਨਹੀਂ ਜ਼ਮਾਨਤਾਂ ਹੋਣਗੀਆਂ, ਵੀ ਰਾਜੀਨਾਮਾ ਕਰ ਜਾਂ ਰਾਜੀਨਾਮਾ ਕਰ ਲਓ ਜਾਂ ਜ਼ਮਾਨਤਾਂ ਹੋਣਗੀਆਂ ਉਹਨਾਂ ਦੀਆਂ। ਵੀ ਅਸੀਂ ਆਖਿਆ ਜਿੰਨਾ ਚਿਰ ਸਾਨੂੰ ਇਨਸਾਫ ਮਿਲਦਾ ਅਸੀਂ ਤਾਂ ਕੁਛ ਨਹੀਂ ਕਰਨਾ, ਓਨਾ ਚਿਰ ਸਾਨੂੰ ਇਨਸਾਫ ਚਾਹੀਦਾ ਬੱਚੀ ਦਾ।
ਮੁਕੱਦਮਾ ਵੀ ਦਰਜ ਨਹੀਂ ਕੀਤਾ ਹਾਲੇ ਤੱਕ?
ਨਾ ਜੀ, ਕੁਛ ਨਹੀਂ ਕੀਤਾ ਉਹਨਾਂ ਨੇ।
ਕੀ ਮੰਗ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ, ਸਾਨੂੰ ਬੱਚੀ ਦਾ ਇਨਸਾਫ ਚਾਹੀਦਾ।
ਸਰ, ਇੱਕ ਮਾਮਲਾ ਸਾਹਮਣੇ ਆਇਆ ਬੁੱਧ ਸਿੰਘ ਵਾਲਾ ਪਿੰਡ ਤੋਂ, ਲੜਕੀ ਦੀ ਕੁੱਟਮਾਰ ਦਾ, ਵਿਵਾਹਿਤਾ ਲੜਕੀ ਦਾ, ਉਹ ਕੀ ਮਾਮਲਾ ਸਰ ਸਾਰਾ ਉਹ?
ਮਿਤੀ 4/8/25 ਨੂੰ ਇੱਕ ਲੜਕੀ ਕਰਮਜੀਤ ਕੌਰ, ਪਤਨੀ ਅਰਸ਼ਦੀਪ ਸਿੰਘ, ਵਾਸੀ ਬੁੱਧ ਸਿੰਘ ਵਾਲਾ, ਇਹ ਸਿਵਲ ਹਸਪੀਟਲ ਫਰੀਦਕੋਟ ਦਾਖਲ ਹੋਈ ਸੀ, ਜਿਸ ਤੋਂ ਸਾਨੂੰ ਜਿਹੜਾ ਡਾਕਟਰੀ ਰੁਕਾ ਮੌਸੂਲ ਹੋਇਆ ਸੀ।
ਇਸ ਤੋਂ ਬਾਅਦ ਲੜਕੀ ਦਾ ਬਿਆਨ ਲਿਖਿਆ ਗਿਆ ਐਸਆਈ ਗੁਰਨੈਬ ਸਿੰਘ ਵੱਲੋਂ, ਜੋ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਉਸ ਦੇ ਬਿਆਨ ਮੁਤਾਬਕ ਜੋ 323 IPC ਦੀ ਰਪਟ ਹੈ, ਉਹ ਦਰਜ ਰੋਜ਼ਨਾਮਾ ਕੀਤੀ ਗਈ ਹੈ ਅਤੇ ਇਸ ਨੇ ਆਪਣੇ ਬਿਆਨ 'ਚ ਲਿਖਾਇਆ ਸੀ ਕਿ ਉਸਦੇ ਘਰ ਵਾਲੇ ਅਰਸ਼ਦੀਪ ਸਿੰਘ ਵੱਲੋਂ ਇਸ ਦੀ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਸਬੰਧ ਵਿੱਚ ਲੜਕੇ ਦੋਸ਼ੀ ਅਰਸ਼ਦੀਪ ਦੀਆਂ ਜੋ 57 ਦੀਆਂ ਜ਼ਮਾਨਤਾਂ ਨੇ, ਉਹ ਕਰਵਾਈਆਂ ਗਈਆਂ ਹਨ। ਬਾਕੀ ਜਿਹੜੀ ਆ ਮੈਟਰ ਦੀ ਜਿਹੜੀ ਆ ਪੜਤਾਲ ਚੱਲ ਰਹੀ ਹੈ ਜੀ।
ਲੜਕੀ ਵੱਲੋਂ ਦੋਸ਼ ਲਗਾਏ ਰਹੇ ਵੀ ਉਹਨਾਂ ਤੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ, ਅਕਸਰ ਹੀ ਉਹਨਾਂ ਤੋਂ ਮੋਟਰਸਾਈਕਲ ਮੰਗ ਕੇ ਲੈ ਗਿਆ, ਹੁਣ 50,000 ਦੀ ਮੰਗ ਕਰ ਰਹੀ ਸੀ ਤੇ ਨਾ ਪੂਰੀ ਕਰਨ ਤੇ ਉਹਨੂੰ ਮਾਰਕੁੱਟ ਕਰਕੇ ਛੱਡਿਆ ਹੈ ਜੀ ਉੱਥੇ।
ਨਹੀਂ, ਜੋ ਲੜਕੀ ਨੇ ਸਾਡੇ ਕੋਲ ਬਿਆਨ ਦਰਜ ਕਰਵਾਇਆ, ਉਸ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਗੱਲ ਲੜਕੀ ਵੱਲੋਂ ਜਿਹੜੀ ਆ ਉਹ ਬਿਆਨ ਨਹੀਂ ਕੀਤੀ ਗਈ।
ਪੁਲਿਸ ਵੱਲੋਂ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਜੇਕਰ ਉਹ ਲੜਕੀ ਕੋਈ ਆਪਣਾ ਤਰਤੀਮਾ ਬਿਆਨ ਲਿਖਾਉਣਾ ਚਾਹੁੰਦੀ ਹੈ ਤਾਂ ਉਸ ਮੁਤਾਬਕ ਜਿਹੜੀ ਆ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।